ਹਾਂਜੀ, ਕੀ ਨਾਮ ਹੈ ਜੀ?
Gurseet Singh, 10th class Playway 'ਚ ਪੜ੍ਹਦਾ।
ਕਿੰਨੇ ਰੈਂਕ ਲਏ ਨੇ?
ਰੈਂਕ ਮੇਰਾ 650 ਰੈਂਕ, ਫਿਫਥ ਰੈਂਕ ਆਇਆ ਮੇਰਾ ਸਟੇਟ 'ਚ ਅਤੇ ਡਿਸਟ੍ਰਿਕਟ 'ਚ ਫਸਟ ਰੈਂਕ ਆਇਆ।
ਕਿੰਨੀ ਮਿਹਨਤ ਕਰਨੀ ਪਈ ਇਹਦੇ ਵਾਸਤੇ?
ਮਿਹਨਤ ਕਰੀ ਹੈ, ਬਹੁਤ ਕਰੀ ਹੈ।
ਕਿੰਨੇ ਕਿੰਨੇ ਘੰਟੇ ਪੜ੍ਹਾਈ ਕਰਦੇ?
10 to 12 hours at least.
ਤੇ ਖਾਸ ਕਰਕੇ ਕਿਹਦਾ ਸਪੋਰਟ ਜ਼ਿਆਦਾ ਰਿਹਾ?
Support parents the, teachers ਦਾ। ਟੀਚਰਸ ਬਹੁਤ ਹੈਲਪਫੁਲ ਸੀ।
ਬੱਚੇ ਤੁਹਾਡੇ ਸਕੂਲ ਦੇ ਆ ਜਿਹੜੇ, ਕਿੰਨੇ ਕਿੰਨੇ ਰੈਂਕ ਤੇ ਆਏ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Myself Doctor Rajdeep Singh, Chairman, Playway Senior Secondary School, Patiala. ਮੈਨੂੰ ਬੜੀ ਖੁਸ਼ੀ ਹੈ ਤੁਹਾਨੂੰ ਸਾਰਿਆਂ ਨੂੰ ਸਾਂਝਾ ਕਰਦੇ ਹੋਏ ਕਿ ਅੱਜ ਜਿਹੜਾ 10th ਦਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਰਿਜ਼ਲਟ ਅਨਾਉਂਸ ਹੋਇਆ, ਮੈਰਿਟ ਅਨਾਉਂਸ ਹੋਈ ਹੈ, ਉਹਦੇ ਵਿੱਚ ਪਟਿਆਲੇ ਜ਼ਿਲ੍ਹੇ ਦੇ ਵਿੱਚ ਸਾਡੀ 26 ਮੈਰਿਟ ਸਾਡੀ ਸਕੂਲ ਦੀਆਂ ਨੇ ਔਰ ਪੰਜਾਬ ਦੇ ਵਿੱਚ ਸਾਡੇ ਬੱਚਿਆਂ ਨੇ ਬੜੇ ਅੱਛੇ ਰੈਂਕ ਕੱਢੇ। ਪਟਿਆਲੇ ਦਾ ਫਸਟ, ਸੈਕਿੰਡ, ਥਰਡ ਤਿੰਨੋਂ ਰੈਂਕ ਪਲੇਵੇ ਸਕੂਲ ਦੇ ਬੱਚਿਆਂ ਦੇ ਨੇ ਔਰ ਪੰਜਾਬ ਦੇ ਵਿੱਚ ਵੀ ਫਿਫਥ, ਸਿਕਸਥ, ਸੈਵਨਥ ਰੈਂਕ ਸਾਡੇ ਬੱਚਿਆਂ ਨੇ ਪੂਰੀ ਸਟੇਟ ਦੇ ਵਿੱਚ ਜਿਹੜਾ ਹੈ ਰੈਂਕ ਕੱਢਿਆ ਔਰ ਪਟਿਆਲਾ ਡਿਸਟ੍ਰਿਕਟ ਦੇ ਟੌਪਰ ਵੀ ਸਾਡੇ, ਮੈਕਸਿਮਮ ਮੈਰਿਟ ਵੀ ਪਲੇਵੇ ਸਕੂਲ ਦੀਆਂ 26 ਮੈਰਿਟਾਂ ਤੇ ਨਾਲ ਹੀ ਫਸਟ, ਸੈਕਿੰਡ, ਥਰਡ ਰੈਂਕ ਵੀ ਪਲੇਵੇ ਸਕੂਲ ਦੇ ਹੀ ਆਏ ਨੇ।
ਸਰ, ਇਹੋ ਜਿਹਾ ਕੀ ਹੈਗਾ ਸਰ ਸਕੂਲ ਦੇ ਵਿੱਚ ਸ਼ਡਿਊਲ ਕੀ ਰਹਿੰਦਾ ਹੈਗਾ ਇਹੋ ਜਿਹਾ ਬੱਚਿਆਂ ਦੇ ਵਿੱਚ ਔਰ ਜਿਹੜੀ ਹੈਗੀ ਹੈ ਟੀਚਿੰਗ ਕਿਸ ਤਰ੍ਹਾਂ, ਕਿਸ ਲੈਵਲ ਦੀ ਕਰਵਾਈ ਜਾ ਰਹੀ ਹੈ?
ਸਰ, ਮੈਰਿਟ ਦੇ ਵਿੱਚ ਕਿੰਨੀਆਂ ਕੁੜੀਆਂ ਨੇ, ਕਿੰਨੇ ਮੁੰਡੇ ਨੇ?
ਸਰ, ਤਕਰੀਬਨ ਮੇਰੀ ਤੀਜੀ ਪੀੜ੍ਹੀ ਹੈ ਸਕੂਲ ਚਲਾ ਰਹੀ ਹੈ। ਬਹੁਤ ਪੁਰਾਣਾ ਐਕਸਪੀਰੀਅੰਸ ਹੈ ਪਲੇਵੇ ਸਕੂਲ ਦੇ ਟੀਚਰਸ ਨੂੰ, ਮੈਨੇਜਮੈਂਟ ਨੂੰ, ਬੱਚਿਆਂ ਨੂੰ ਪੜ੍ਹਾਉਣ ਦਾ। ਕਈ ਸਾਲਾਂ ਤੋਂ ਅਸੀਂ ਬੜੇ ਅੱਛੇ ਰਿਜ਼ਲਟ ਕੱਢਦੇ ਆ ਰਹੇ ਹਾਂ ਔਰ ਸਾਡਾ ਜਿਹੜਾ ਸਟਾਫ ਹੈ ਬਹੁਤ ਐਕਸਪੀਰੀਅੰਸਡ ਹੈ, ਬਹੁਤ ਪੁਰਾਣਾ ਸਟਾਫ ਹੈ, ਕਈ ਸਾਲਾਂ ਤੋਂ ਰਿਜ਼ਲਟ ਕੱਢ ਰਿਹਾ ਔਰ ਹਰ ਸਾਲ ਅਸੀਂ ਮੈਕਸਿਮਮ ਮੈਰਿਟ ਸਾਡੇ ਸਕੂਲ ਦੀਆਂ ਹੁੰਦੀਆਂ। ਔਰ ਇਹ ਸਾਰਾ ਸ਼੍ਰੇਅ ਜਿਹੜਾ ਹੈ ਮੈਂ ਤਾਂ ਟੀਚਰਸ ਨੂੰ, ਉਹਨਾਂ ਦੀ ਅਣਥੱਕ ਮਿਹਨਤ ਨੂੰ, ਬੱਚਿਆਂ ਦੀ ਸੈਲਫ ਸਟੱਡੀ ਨੂੰ। ਅੱਜ ਕੱਲ੍ਹ ਬੱਚੇ ਬਹੁਤ ਡੇ ਬਾਏ ਡੇ ਬੱਚਿਆਂ ਦੀ ਨੌਲੇਜ, ਬੱਚੇ ਆਪਣਾ ਇੰਟਰਨੈਟ ਦੀ ਮਦਦ ਨਾਲ, ਸਕੂਲ ਦੀ ਮਦਦ ਨਾਲ ਜਿਹੜਾ ਆਪਣੇ ਆਪ ਨੂੰ ਅਪਡੇਟ ਕਰਕੇ ਰੱਖਦੇ ਨੇ, ਉਹਦਾ ਇਹ ਨਤੀਜਾ ਆਉਂਦਾ।
ਸਰ, ਕਿੰਨੇ ਕੁੜੀਆਂ, ਕਿੰਨੇ ਮੁੰਡੇ ਹੈ?
ਸਰ, ਕਿੰਨੀਆਂ ਕੁੜੀਆਂ ਤੇ ਕਿੰਨੇ ਮੁੰਡੇ ਮੈਰਿਟ 'ਚ ਆਏ ਹੈ?
ਸਰ, ਮੈਂ ਪ੍ਰੈਸ ਨੋਟ ਰਿਲੀਜ਼ ਕਰਤਾ, ਉਹਦੇ 'ਚ ਪੂਰੀ ਨੰਬਰ ਆਫ ਸਟੂਡੈਂਟ ਹੈ। ਹੁਣ ਥੋੜ੍ਹੀ ਦੇਰ ਪਹਿਲੇ ਹੀ ਰਿਜ਼ਲਟ ਆਇਆ, ਇਸ ਤਰ੍ਹਾਂ ਨੰਬਰ ਨਹੀਂ ਗਿਣੇ, ਬਟ ਟੋਟਲ 26 ਟੋਟਲ ਸਟੂਡੈਂਟ ਹੈ, ਬॉयਜ਼ ਗਰਲਸ ਮਿਲਾ ਕੇ।
ਗਰਲਸ ਨੇ ਸਰ ਬਾਜੀ ਮਾਰੀ ਹੈ ਕਿ ਕਹਿ ਲਈਏ ਬॉयਜ਼ ਨੇ ਬਾਜੀ ਮਾਰੀ ਹੈ?
ਆਲਮੋਸਟ 21 ਗਰਲਸ ਹੈ ਜੀ ਤੇ 5 ਬॉयਜ਼ ਹੈ ਜੀ।
ਮਤਲਬ ਕਹਿ ਲਈਏ ਵੀ ਹਰ ਸਾਲ ਦੀ ਤਰ੍ਹਾਂ ਜਿਵੇਂ ਨਤੀਜੇ ਆਉਂਦੇ ਨੇ, ਕੁੜੀਆਂ ਨੇ ਬਾਜੀ ਮਾਰੀ ਹੈ।
ਹਾਂ, ਕੁੜੀਆਂ, ਬਟ ਖੁਸ਼ੀ ਇਹ ਹੈ ਕਿ ਫਸਟ ਰੈਂਕ 'ਤੇ ਦੋ ਬੱਚਿਆਂ ਨੇ ਸ਼ੇਅਰ ਕੀਤਾ ਸੇਮ ਪਰਸੈਂਟੇਜ 'ਤੇ, ਇੱਕ ਬਿਟੀਆ ਹੈ ਔਰ ਇੱਕ ਬੇਟਾ ਹੈ।
ਸਰ, ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ
ਔਰ ਸੇਮ ਸੇਮ ਹੈ ਜੀ ਉਹਨਾਂ ਦੀ?
ਸੇਮ ਪਰਸੈਂਟੇਜ, ਹਾਂਜੀ ਸਰ, ਫਸਟ ਰੈਂਕ ਦੋ ਬੱਚਿਆਂ ਦਾ ਆਇਆ, ਦੋਨਾਂ ਦੀ ਸੇਮ ਪਰਸੈਂਟੇਜ।
ਸਰ, ਸਟੂਡੈਂਟਸ ਨੇ ਉਹਨਾਂ ਨੂੰ ਕੀ ਐਸੀ ਤੁਸੀਂ ਇੱਕ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੋਗੇ ਕਿ ਕਿਸ ਤਰ੍ਹਾਂ ਪੜ੍ਹ ਕੇ ਜਿਹੜਾ ਹੈਗਾ ਮਾਰਕਸ ਅੱਛੇ ਆ ਸਕਦੇ, ਔਰ ਦੂਸਰੀ ਗੱਲ ਕਿ ਸੋਸ਼ਲ ਮੀਡੀਆ ਤੇ ਐਕਟਿਵ ਹੋਣਾ ਜ਼ਰੂਰੀ ਹੈ ਜਾਂ ਨਹੀਂ?
ਸਰ, ਮੈਂ ਪਰਸਨਲੀ ਆਪ ਵੀ ਕਿਸੇ ਸੋਸ਼ਲ ਮੀਡੀਆ 'ਤੇ ਨਹੀਂ ਹਾਂ, ਮੇਰਾ ਕੋਈ ਫੇਸਬੁੱਕ ਅਕਾਊਂਟ ਨਹੀਂ ਹੈ, ਮੇਰਾ ਕੋਈ ਕਿਸੇ ਵੀ ਤਰ੍ਹਾਂ ਦਾ ਸੋਸ਼ਲ ਮੀਡੀਆ ਨਹੀਂ ਹੈ। ਬਟ ਮੈਂ ਬੱਚਿਆਂ ਨੂੰ ਵੀ ਐਡਵਾਈਸ ਦਿੰਦਾ ਕਿ ਜਿੰਨਾ ਘੱਟ ਤੋਂ ਘੱਟ ਹੋ ਸਕੇ ਬੱਚਾ ਸੋਸ਼ਲ ਮੀਡੀਆ 'ਤੇ ਐਕਟਿਵ ਰਹੇ ਆਪਣੀ ਬੁੱਕਸ ਨਾਲ। ਹਾਂ, ਇੰਟਰਨੈਟ ਫਰੈਂਡਲੀ ਹੋਣਾ ਜ਼ਰੂਰੀ ਹੈ। ਅੱਛੀ ਪ੍ਰੋਡਕਟਿਵ ਚੀਜ਼ਾਂ ਵਾਚ ਕਰੋ ਇੰਟਰਨੈਟ ਦੀ ਹੈਲਪ ਦੇ ਨਾਲ, ਪ੍ਰੋਡਕਟਿਵ ਲੈਕਚਰਸ ਹੋਰਾਂ ਦੇ ਵਾਚ ਕਰੋ, ਬੁੱਕਸ ਰੀਡ ਕਰੋ, ਨਿਊਜ਼ਪੇਪਰ ਰੀਡਿੰਗ ਕਰੋ। ਜਿਹੜੇ ਟ੍ਰਡੀਸ਼ਨਲ ਮੈਥਡ ਹੈ ਉਹਨੂੰ ਜੇ ਅਸੀਂ ਸੈਲਫ ਸਟੱਡੀ ਨੂੰ ਔਰ ਕਲਾਸਰੂਮ ਟੀਚਿੰਗ ਨੂੰ ਇੰਪੋਰਟੈਂਸ ਦਿਆਂਗੇ ਤਾਂ ਰਿਜ਼ਲਟ 100% ਆਉਣਗੇ।
Thank you.
ਠੀਕ ਹੈ।